ਜੀ ਸਵੇਰੇ ਤਕਰੀਬਨ 7:30 ਵਜੇ ਡਿੱਗੀ ਹੈ ਜੀ। ਤੇ ਸਾਨੂੰ ਪਤਾ ਲੱਗਿਆ ਵੀ ਜਦੋਂ ਕੰਧ ਡਿੱਗੀ, ਇੱਥੇ ਸਾਡੇ ਚਾਚੇ ਜੀ ਦਾ ਘਰ ਹੈ ਗੁਰਵਿੰਦਰ ਸਿੰਘ ਦਾ, ਉਹਨਾਂ ਨੇ ਦੇਖਿਆ ਕਿ ਇਹਦੇ ਥੱਲੇ ਬੰਦਾ ਲੱਗਦਾ ਸਾਨੂੰ। ਜਦੋਂ ਅਸੀਂ ਦੇਖਿਆ ਤਾਂ ਉਹ ਬੰਦਾ ਫਟਾਫਟ ਸਾਰੇ ਨੌਜਵਾਨ ਆ ਗਏ, ਉਹਨਾਂ ਨੇ ਇੱਟਾਂ ਚੱਕ ਕੇ ਬੰਦੇ ਨੂੰ ਅਸੀਂ ਕੱਢ ਲਿਆ 5-7 ਮਿੰਟਾਂ 'ਚ, 10 ਮਿੰਟਾਂ 'ਚ। ਉਸ ਤੋਂ ਬਾਅਦ ਅਸੀਂ ਉਹਨੂੰ ਸਰਕਾਰੀ ਹਸਪਤਾਲ 'ਚ ਲੈ ਗਏ, ਉਹਨਾਂ ਨੇ ਰੈਫਰ ਕਰਤਾ, ਰਸਤੇ 'ਚ ਉਹਨਾਂ ਦੀ ਮੌਤ ਹੋ ਗਈ। ਇਹ ਕੰਧ ਦੀ ਅਸੀਂ ਕੱਚੀ ਕੱਢੀ ਹੋਈ ਹੈ ਗਾਰੇ 'ਚ। ਇਹ ਜੱਸੀ ਨੂੰ ਪਹਿਲਾਂ ਵੀ ਅਸੀਂ ਇੱਕ ਦੋ ਵਾਰਾਂ ਮੈਸੇਜ ਲਾਇਆ ਸੀ, ਤੇਰੀ ਕੰਧ ਕੋਈ ਡਿੱਗਣਾ ਕੋਈ, ਇਹਦਾ ਕੋਈ ਹੱਲ ਕਰ। ਰੋਜ਼ ਸਾਡੇ ਇੱਥੋਂ ਦੀ ਜਵਾਕ ਲੰਘਦੇ ਟੱਪਦੇ ਆ, ਹੋ ਸਕਦਾ ਕੁਦਰਤੀ ਹਾਦਸਾ ਉਹ ਅੱਜ ਬੰਦੇ ਨੂੰ ਹੋਇਆ, ਜੇ ਜਵਾਕ ਹੁੰਦੇ ਤਾਂ ਨੁਕਸਾਨ ਇੱਥੇ ਵੱਧ ਵੀ ਹੋ ਸਕਦਾ ਸੀ। ਉਸ ਤੋਂ ਪਹਿਲਾਂ ਆਹ ਅੱਡਾ ਵੀ ਉਹਨੇ ਢਾਇਆ ਹੋਇਆ ਗਾ ਸੀ, ਇਹਦੀ ਵੀ ਬਹੁਤ ਵਾਰ ਉਹਨੂੰ ਕਿਹਾ ਤੇ ਇਹਦਾ ਵੀ ਉਹਨੇ ਬੰਦੇ ਨੇ ਕੋਈ ਹੱਲ ਨਹੀਂ ਕਰਿਆ। ਇਹ ਉਹਦੀ ਰਾਜ ਕੁਮਾਰ ਦਾ ਮੁੰਡਾ ਜੱਸੀ ਭੱਠੇ ਵਾਲਾ।
ਕੌਣ ਹੈ ਜੀ ਉਹ ਬੰਦਾ?
ਪੱਠਾ ਵੀ ਇਹਨਾਂ ਆਪਣੇ ਨੇੜੇ ਚਾਹੀਦਾ ਨਹੀਂ ਪਿੰਡ ਦੇ ਕੋਲੇ ਆਪਣੇ ਰੋਜ਼ ਨੂੰ।
ਹਾਂ, ਭੱਠਾ ਵੀ ਉਹਨੂੰ। ਇਹ ਹਾਦਸਾ ਇਹਦੀ ਜ਼ਿਆਦਾ ਵੀ ਹੋ ਸਕਦਾ ਸੀ, ਉਹਨੂੰ ਇਤਲਾਹ ਸੀ ਦਿੱਤੀ ਹੋਈ ਆ, ਪਰ ਉਸ ਬੰਦੇ ਨੇ ਇਸ ਤੇ ਕੋਈ ਗੌਰ ਨਹੀਂ ਕਰੀ। ਉਹਨੂੰ ਮੌਕਾ ਵੀ ਦਿਖਾਇਆ ਸੀ, ਕੰਧਾਂ ਤੇਰੀਆਂ ਡਿੱਗਣ ਵਾਲੀਆਂ 3-4 ਦਿਨ ਪਹਿਲਾਂ, ਤੇ ਉਹ ਉਹਦੀ ਅਣਗਹਿਲੀ ਕਰਨ ਲੱਗ ਗਿਆ, ਇਹ ਐਡਾ ਵੱਡਾ ਹਾਦਸਾ ਹੋ ਗਿਆ।